ਵਾੜੀ ਓ ਪਰਲੇ ਪਾਸੇ ਜਾ।
ਗੋਲ ਜਿਹੇ ਦਾਇਰੇ
ਓਏ ਪਰਲੇ ਪਾਸੇ ਖੜ ਜਾ ਜਾ ਕੇ। ਪਰਲੇ ਪਾਸੇ ਖੜ ਜਾ ਵੱਡੇ ਵੀਰ ਜਾ ਕੇ।
ਗੋਲ ਜਿਹੇ ਦਾਇਰੇ ਦੇ ਉੱਪਰ ਬੈਠੇ ਹੋਏ ਰੱਬ ਵਰਗੇ ਸਰੋਤੇ ਔਰ ਮੰਚ ਤੇ ਬੈਠੇ ਹੋਏ ਮਹਿਮਾਨ NRI ਵੀਰ ਇਹਨਾਂ ਮੈਚਾਂ ਨੂੰ ਤੱਕ ਰਹੇ ਨੇ। ਮੈਂ ਦੇਖਦਾ ਵੀ ਜਿਹੜੀ
ਇੱਕ ਮਿੰਟ, ਇੱਕ ਮਿੰਟ ਸਰ। ਗੁਰਮੀਤ ਸਿੰਘ ਲੰਬੜਦਾਰ ਪਿੰਡ ਸਿਵੀਆਂ ਤੋਂ ਟੂਰਨਾਮੈਂਟ ਕਮੇਟੀ ਨੂੰ ਸਹਾਇਤਾ ਦੇ ਰਹੇ ਆ। ਅਸੀਂ ਕਮੇਟੀ ਵੱਲੋਂ, ਪੰਚਾਇਤ ਵੱਲੋਂ, ਨਗਰ ਵੱਲੋਂ ਗੁਰਮੀਤ ਸਿੰਘ ਲੰਬੜਦਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਠੀਕ ਹੈ ਜੀ, ਧੰਨਵਾਦ।
ਲੰਬੜਦਾਰ 500 ਰੁਪਈਆ ਦੇ ਰਹੇ ਨੇ।
ਲਓ, ਇਸ ਸਮੇਂ ਦੇਖਦੇ ਵੀ ਬੱਸੀਆਂ ਦੀ ਧਰਤੀ ਦਾ ਗੋਗਾ ਐ ਡੱਕਦਾ ਹੈ। ਲਓ, ਚਿੱਟੀ ਪੱਟੀ ਵਾਲਾ ਬੱਸੀਆਂ ਦੀ ਧਰਤੀ ਦਾ ਹੈ, ਜਿਹੜਾ ਮੰਡੀਆਂ ਦਾ ਪੁੱਤ ਬਣ ਕੇ ਖੇਡਦਾ ਹੈ। ਇਸ ਸਮੇਂ ਸੁੱਖਾ ਡੱਕਿਆ ਗਿਆ, ਨੰਬਰ ਜਿਹੜਾ ਮੰਡੀਆਂ ਦਾ। ਚੱਲ ਵੀ ਬੂਟਿਆ, ਪਾ ਕਬੱਡੀ। ਮੈਂ ਦੇਖਦਾ ਵੀ ਬੂਟੇ ਦੀ ਪੈ ਗਈ ਕਬੱਡੀ। ਜੰਡੀ ਵਾਲੀ ਟੀਮ ਦੇ ਲਈ ਅੱਧਾ ਮਿੰਟ ਰਹਿ ਗਿਆ, ਜੰਡੀ ਦੇ ਖਿਡਾਰੀ ਜਲਦੀ ਆ ਜਾਣ। ਸਰਦਾਰ ਜੋਗਿੰਦਰ ਸਿੰਘ ਜੀ ਬੋਪਾਰਾਏ ਖੁਰਦ ਵਾਲੇ ਵੀ ਪੁੱਜੇ ਹੋਏ ਨੇ, ਜਿਨ੍ਹਾਂ ਦੇ ਪੋਤਰੇ ਵੀਰੇ ਨੇ ਬੜੀਆਂ ਵਧੀਆ ਕਬੱਡੀਆਂ ਖੇਡੀਆਂ ਵਿਦੇਸ਼ਾਂ ਦੀ ਧਰਤੀ ਤੇ, ਔਰ ਉਹ ਵੀ ਇਹਨਾਂ ਖੇਡਾਂ ਤੇ ਪਹੁੰਚੇ ਨੇ, ਜੀ ਆਇਆਂ ਨੂੰ, ਧੰਨਵਾਦ ਕਰਦੇ ਆ। ਚੱਲ ਪਾਲ, ਮੀਨੀਆਂ ਦੀ ਤਰਫੋਂ ਪਾਲ ਦੀ ਕਬੱਡੀ ਹੈ।
ਤੇ ਮੰਡੀਆਂ ਕਲਾਂ ਤੇ ਇਤਰਾਜ਼ ਆ ਗਿਆ, ਕਹਿੰਦੇ ਵੀ ਤਿੰਨ ਪਲੇਅਰ ਬਾਹਰੋਂ ਆ।
ਆ ਲਓ, ਇੱਕ ਬੰਨੇ ਸੰਦੀਪ ਬੱਸੀਆਂ ਵਾਲਾ ਖਿੱਚ, ਨੰਬਰ ਜਿਹੜਾ ਪਾਲ ਦਾ, ਨੰਬਰ ਜਿਹੜਾ ਮੀਨੀਆਂ ਦਾ। ਲੈ ਵੀ 100 ਰੁਪਏ ਦਾ ਇਨਾਮ ਜ਼ਰੂਰ ਹੋਵੇਗਾ ਤੇਰੇ ਲਈ, ਇਹ ਜੱਫਾ ਲਾਵੇਗਾ ਹਨੀ ਵੀਰ ਵੱਲੋਂ। ਚਲੋ ਗੁਰਤੇਜ ਸਿੰਘ, ਸਿੱਖੀ ਵੀ ਕਾਇਮ ਹੈ, ਕਬੱਡੀ ਵੀ ਕਾਇਮ ਹੈ।
500 ਰੁਪਈਆ। ਦਰਸ਼ਨ ਚਾਚਾ ਜੀ, ਪਾਣੀ ਪਿਆਇਓ, ਆਇਓ ਕਰਾ ਉਰੇ।
ਲਓ ਗੁਰਤੇਜ ਮੰਡੀਆਂ ਵਾਲਾ, ਨੀ ਇਹ ਰੋਡਾ ਭੋਡਾ ਕੌਣ ਭਾਬੀ ਦੀਵਾ ਜਗਾ, ਤੇਰੀ ਮੰਜੀ ਥੱਲੇ ਕੌਣ ਭਾਬੀ ਦੀਵਾ ਜਗਾ। ਲਓ ਰੋਡੇ ਭੋਡੇ ਦੀ ਵੱਜੀ ਹੋਈ ਕੈਂਚੀ ਮੇਰੇ ਮਿੱਤਰੋ ਰੰਗ ਬਖੇਰ ਰਹੀ ਹੈ, ਮੀਨੀਆਂ ਵਾਲਾ ਜੱਫਾ ਲਾਉਂਦਾ ਹੈ। ਅਗਲੇ ਮੈਚ ਦੇ ਲਈ ਟੀਮਾਂ ਦੋਨੇ ਨੋਟ ਕਰ ਲੈਣ। ਜੰਡੀ ਦੀ ਟੀਮ ਚੱਲਦੇ ਮੈਚ ਦੇ ਵਿੱਚ ਆ ਕੇ ਮੈਦਾਨ ਦੇ ਵਿੱਚ ਬੈਠ ਜਾਵੇ। ਜੰਡੀ। ਚੱਲ ਸੁੱਖਿਆ, ਮਾਂ ਨੇ ਪੁੱਤ ਸੁੱਖਾ ਸੁੱਖ ਕੇ ਲਿਆ ਸੁੱਖਾ। ਇੱਕ ਬੰਨੇ ਬੱਸੀਆਂ ਦੀ ਧਰਤੀ ਦਾ ਕਹਿੰਦੇ ਸੰਦੀਪ ਖੜਾ, ਨਾਲ ਹੀ ਮੰਡੀਆਂ ਦੀ ਧਰਤੀ ਦਾ। ਜੰਡੀ ਤੇ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ ਹੈ।
ਆੜੀ ਪਰਲੇ ਪਾਸੇ ਹੋ ਜਾਓ।
ਗਾਗੇਵਾਲ ਤੇ ਜੰਡੀ ਅਗਲਾ ਮੈਚ ਇਹ ਦੋਨੇ ਟੀਮਾਂ ਖੇਡਣਗੀਆਂ। ਸਾਈਕਲ ਦੀਆਂ ਪਰਚੀਆਂ ਜਿਹੜੀਆਂ 25 ਰਹਿ ਗਈਆਂ ਨੇ, ਇਹਨਾਂ ਦੇ ਵਿੱਚੋਂ ਜਿਹਨੇ ਨੇ ਪਾਉਣੀਆਂ ਪਾ ਦੇਵੇ, ਠੀਕ 5 ਵਜੇ ਇਹਨੇ ਡਰਾ ਨਿਕਲ ਜਾਣੇ। ਨਾਲ ਹੀ ਵੈਟਰਨ ਕਬੱਡੀ ਦੇ ਖਿਡਾਰੀ ਜਿੰਨੇ ਵੀ ਪੁੱਜੇ ਹੋਏ ਨੇ, ਆਪੋ ਆਪਣੀਆਂ ਤਿਆਰੀਆਂ ਕਰ ਲੈਣ। ਲਓ, ਝੋਲਟਾਂ ਦੀ ਧਰਤੀ ਦਾ ਇਹ ਪਿੰਦੀ ਇਸ ਸਮੇਂ ਜੱਫਾ ਲਾਉਂਦਾ ਹੈ।
ਸਿੰਘ USA ਵੱਲੋਂ ਜਿਹੜੇ ਮੁੰਡੇ ਨੇ ਆ ਜੱਫਾ ਲਾਇਆ ਵਾ।
ਗੋਤਾ ਜੀ ਵੱਲੋਂ 100 ਰੁਪਇਆ, ਜਿਹੜੇ ਮੁੰਡੇ ਨੇ ਜੱਫਾ ਲਾਇਆ।
ਚੱਲ ਵੀ ਪਾਲ, ਇਹ ਰਸੂਲਪੁਰ ਦੀ ਧਰਤੀ ਦਾ ਜੰਮਪਲ ਆ ਜਿਹੜਾ ਮੀਨੀਆਂ ਦਾ ਪੁੱਤ ਬਣ ਕੇ ਖੇਡਦਾ। ਮੈਂ ਦੇਖਦਾ ਵੀ ਘੋਗੇ ਤੇਰੀ ਜਾਫ ਦੇ ਉੱਪਰ ਹਨੀ ਵੀਰ 100 ਰੁਪਏ ਦਾ ਇਨਾਮ ਲਾ ਰਹੇ ਨੇ ਜੇ ਤੂੰ ਜੱਫਾ ਲਾਵੇਂਗਾ। ਉਧਰ ਸੰਦੀਪ, ਕਦੇ ਸੰਦੀਪ ਲਾਲੀਆਂ ਦੀ ਗੱਲ। ਲਓ ਬਸੀਆਂ ਵਾਲਾ ਘੋਗਾ ਇਸ ਸਮੇਂ ਫੇਰ ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੈ। ਫੜਿਆ ਗੁੱਟ, ਮੱਥਾ ਟਿਕਾ ਦਿੱਤਾ ਕਿ ਪੁੱਤ ਜੱਟਾਂ ਦਾ ਟੁੱਟ ਪੈਣਾ ਤੇ ਭੂਆ ਕਹਿ ਕੇ ਮੱਥਾ ਟੇਕਦਾ। ਨੰਬਰ ਜਿਹੜਾ ਧਾਵੀ ਦਾ, ਨੰਬਰ ਜਿਹੜਾ ਮੀਨੀਆਂ ਦਾ। ਚੱਲ ਵੀ ਗੁਰਤੇਜ ਸਿੰਘ, ਪਾ ਕਬੱਡੀ। ਕਿ ਜਿੱਥੇ ਮਾਹੀ ਪੱਬ ਧਰਦਾ, ਉੱਥੇ ਉੱਗਦਾ ਸਰੂ ਦਾ ਬੂਟਾ, ਸੱਭਿਆਚਾਰਕ ਦੀ ਗੱਲ ਹੈ। ਕਬੱਡੀ ਪੈ ਗਈ ਹੈ, ਕਬੱਡੀ ਪੈ ਗਈ ਹੈ ਗੁਰਤੇਜ ਮੰਡੀਆਂ ਵਾਲੇ ਦੀ। ਕਹਿੰਦੇ ਵੀ ਇਹਨਾਂ ਨੇ ਪੁੱਤਾਂ ਨੇ ਬੜੀ ਸੋਹਣੀ ਕਬੱਡੀ ਖੇਡੀ ਹੈ। ਪੁਰਾਣੇ ਬਜ਼ੁਰਗ ਵੀ ਬੈਠੇ ਹੋਣਗੇ, ਖਿਡਾਰੀ ਵੀ ਬੈਠੇ ਹੋਣਗੇ। ਲਓ ਮੁੰਡੇ ਨੇ ਲੱਕ ਨੂੰ ਲਪੇਟਾ ਮਾਰ ਦਿੱਤਾ ਹੈ। ਨੰਬਰ ਜਿਹੜਾ ਜਾਫੀਆਂ ਦਾ, ਨੰਬਰ ਜਿਹੜਾ ਮੀਨੀਆਂ ਦਾ। ਖੇਡਾਂ ਵਿੱਚੋਂ ਖੇਡ ਕਬੱਡੀ ਸ਼ਾਨ ਪੰਜਾਬੀਆਂ ਦੀ, ਇਹਦੇ ਵਿੱਚ ਹੀ ਵਸਦੀ ਕਹਿੰਦੇ ਜਾਨ ਪੰਜਾਬੀਆਂ ਦੀ। ਵਿੱਚ ਮੈਦਾਨੇ ਭਿੜਨਾ ਹੁੰਦਾ ਕੰਮ ਦਲੇਰਾਂ ਦਾ, ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ। ਲੈ ਵੀ ਘੋਗੇ, ਜੇ ਤੂੰ ਜੱਫਾ ਲਾਵੇਂ, ਮੈਂ ਹਨੀ ਵੀਰ ਕਹਿੰਦਾ ਵਾ ਕਬੱਡੀ ਖਿਡਾਰੀ ਵੀ 100 ਰੁਪਏ ਦਾ ਇਨਾਮ ਤੇਰੇ ਲਈ ਹੋਵੇਗਾ। ਕਬੱਡੀ ਕਬੱਡੀ ਕਿ ਹੱਟ ਕਬੱਡੀ ਯਾਰਾਂ ਦੀ, ਇਹ ਖੇਡ ਬੜੇ ਸਰਦਾਰਾਂ ਦੀ, ਕਿ ਹੱਟ ਕਬੱਡੀ ਯਾਰਾਂ ਦੀ। 31 ਮਾਰਚ, 1-2 ਅਪ੍ਰੈਲ,
ਦੀਪੇ ਤੂੰ ਆਪ ਹੀ।
31 ਮਾਰਚ, 1-2 ਅਪ੍ਰੈਲ ਆਪਣੇ ਗਵਾਂਢੀ ਪਿੰਡਾਂ ਰਾਏਕੋਟ ਦੇ ਲਾਗੇ ਲਿੱਤਰਾਂ ਦੀ ਹੈ, ਜਿੱਥੇ 31,000 ਔਰ 18,000 ਇਨਾਮ ਰੱਖਿਆ ਗਿਆ। ਕਬੱਡੀ 70 ਦੇ ਲਈ 7000 ਤੇ 5000 ਇਨਾਮ ਰੱਖਿਆ ਗਿਆ। ਕਬੱਡੀ ਓਪਨ ਦੇ ਵਿੱਚ ਦੋ ਖਿਡਾਰੀ ਬਾਹਰੋਂ ਨੇ, 31,000, 18,000 ਇਨਾਮ ਰੱਖਿਆ ਗਿਆ। ਨਾਲ ਹੀ 30 ਮਾਰਚ ਮੀਂਹ ਦੇ ਕਾਰਨ ਕੈਂਸਲ ਹੋਇਆ ਖੇਡ ਮੇਲਾ ਜਿਹੜਾ 30 ਮਾਰਚ ਨੂੰ ਤਲਵੰਡੀ ਰਾਏ ਦੀ ਧਰਤੀ ਤੇ ਜਗਤਾਰ ਹੋਣੀਂ ਕਰਾ ਰਹੇ ਨੇ, ਇਹ ਵੀ ਖਿਡਾਰੀ ਨੋਟ ਕਰ ਲੈਣ। 30 ਮਾਰਚ ਜਿਹੜੀ ਤਰੀਕ ਹੈ, ਤਲਵੰਡੀ ਰਾਏ ਦੇ ਇੱਥੇ ਕਬੱਡੀਆਂ ਪੈਣੀਆਂ। ਨਾਲ ਹੀ ਮੈਂ ਬੇਨਤੀ ਕਰਦਾ ਵੀ ਜੰਡੀ ਤੇ ਗਾਗੇਵਾਲ ਦੀਆਂ ਟੀਮਾਂ ਵੀ ਤਿਆਰੀ ਰੱਖ ਲੈਣ। ਉਸ ਤੋਂ ਅਗਲਾ ਮੈਚ ਚੂੜ ਚੱਕ ਤੇ ਕਲਸੀਆਂ, ਇਹ ਵੀ ਟੀਮਾਂ ਨਗੋਟੇ ਰੱਖ ਲੈਣ। ਨਾਲ ਹੀ ਜਗਦੀਪ ਦੀਪਾ ਵੀਰ ਜਿਹੜੇ ਮੌਜੂਦਾ ਸਰਪੰਚ ਨੇ, ਬਹੁਤ ਪਿਆਰ ਇਹਨਾਂ ਖੇਡਾਂ ਦੇ ਨਾਲ ਔਰ ਲੱਖ ਲੱਖ ਵਧਾਈ ਵੀ ਇਸ ਖੇਡ ਮੇਲੇ ਦੀ, ਇਸ ਸਰਪੰਚ ਦੀ ਵੀ। ਨਾਲ ਹੀ ਕਹਿੰਦੇ ਵੀ ਤੇਰੇ ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦਾ ਇਨਾਮ ਭੇਜ ਕੇ ਗਏ ਨੇ ਦੀਪਾ ਵੀਰ ਸਰਪੰਚ, ਸਪੋਰਟਸ ਕਲੱਬ ਦੇ ਜਿਹੜੇ ਪ੍ਰਧਾਨ ਵੀ ਨੇ ਔਰ ਸਰਪੰਚ ਵੀ ਨੇ, ਬੋਲਾਂ ਤੋਂ ਖੁਸ਼ ਹੋ ਕੇ 100 ਰੁਪਏ ਦਾ ਇਨਾਮ ਭੇਜ ਕੇ ਗਏ ਨੇ। ਬਹੁਤ ਬਹੁਤ ਧੰਨਵਾਦ। ਚੱਲ ਵੀ ਗੁਰਜੀਤ, ਗੁਰਤੇਜ। ਲਓ ਮੋਟੇ ਪੱਟਾਂ ਨੂੰ ਖਿੱਚ ਪਾਉਂਦਾ ਹੈ ਕਿ ਵੱਜ ਵੱਜ ਨੀ ਜਿੰਦੜੀਏ ਜੱਟਾਂ ਤੋਂ, ਤੇ ਚੱਕ ਦੇ ਮੋਟੇ ਪੱਟਾਂ ਤੋਂ, ਤੇ ਲੜਦੇ ਖਾਲਿਆਂ ਵੱਟਾਂ ਤੋਂ। ਤੇ ਬੜੇ ਪਤੰਦਰ ਭੈੜੇ ਨੇ, ਰਾਤਾਂ ਸੇਕਦੇ ਠੰਡੀਆਂ ਤੇ ਦਿਨੇ ਦਿਖਾਉਂਦੇ ਤਾਰੇ ਨੇ। ਇਹ ਕਬੱਡੀ ਖੇਡਣ ਵਾਲੇ ਨੇ ਗੁਰਚਰਨ ਸਿੰਘ, ਰੈਫਰੀ ਉਹ ਵੀ ਪੁੱਜੇ ਹੋਏ ਨੇ, ਨਾਲ ਹੀ ਪਿੰਡ ਪੱਧਰ ਦੇ ਖਿਡਾਰੀ ਬੜੇ ਦੂਰੋਂ ਦੂਰੋਂ ਪਹੁੰਚੇ ਹੋਏ ਨੇ। ਹਨੀ ਵੀਰ ਆਖਦਾ ਵੀ ਘੋਗਾ ਜੱਫਾ ਲਾਵੇਗਾ 100 ਰੁਪਏ ਦਾ ਇਨਾਮ। ਇਹ ਨੰਬਰ ਜਿਹੜਾ ਸੁੱਖੇ ਦਾ, ਨੰਬਰ ਜਿਹੜਾ ਮੀਨੀਆਂ ਦਾ।
ਪਾਉਣ ਭੰਗੜੇ ਤੇ ਖੇਡਣ ਕਬੱਡੀ ਇਹ ਪੁੱਤ ਸਰਦਾਰਾਂ ਦੇ। ਉਧਰ ਸਰਬਜੀਤ ਸਿੰਘ ਜੀ ਜਲਵਾਣੇ ਵਾਲਾ ਚਲਦੀ ਸੇਵਾ ਕਰਦਾ ਹੋਇਆ ਆਏ ਹੋਏ ਖਿਡਾਰੀ ਵੀਰਾਂ ਨੂੰ ਔਰ ਦਰਸ਼ਕ ਵੀਰਾਂ ਨੂੰ ਬਿਠਾ ਕੇ ਰੱਖਦਾ ਗੋਲ ਜਿਹੇ ਦਾਇਰੇ ਦੇ ਉੱਪਰ। ਲਓ, ਇਸ ਸਮੇਂ ਬੂਟੇ ਦੀ ਪੈਂਦੀ ਹੋਈ ਕਬੱਡੀ। ਲੈ ਵੀ ਪਿੰਦੀ, ਤੂੰ ਜੱਫਾ ਲਾਵੇਂਗਾ, ਝੋਲਣਾ ਬਣੇਗਾ, ਤੇਰਾ ਵੀਰ ਰੋਡਾ ਜਿਹਾ ਲਾਵੇਗਾ। ਘੁੰਮਦੀ ਹੋਈ ਚੈਨ ਦੇ ਵਿੱਚੋਂ ਬਿਜਲੀ ਬੋਰਡ ਤੇ ਕਰੰਟ ਵਾਂਗੂ ਚੁੰਬੜਦਾ ਹੈ। ਇਹ ਨੰਬਰ ਜਿਹੜਾ ਬੂਟੇ ਦਾ, ਨੰਬਰ ਜਿਹੜਾ ਮੰਡੀਆਂ ਦਾ। ਬਹੁਤ ਹੀ ਵਧੀਆ ਮੈਚ ਹੋਣਾ ਅਗਲਾ ਮੇਰੇ ਪੰਜਾਬੀ ਵੀਰੋ, ਦੇਖਣ ਵਾਲੀ ਟੱਕਰ ਹੋਣੀ ਹੈ। ਇੱਕ ਬੰਨੇ ਜ਼ਿਲ੍ਹਾ ਲੁਧਿਆਣੇ ਦੀ ਟੀਮ ਹੋਵੇਗੀ ਜੰਡੀ, ਦੂਸਰੇ ਬੰਨੇ ਜ਼ਿਲ੍ਹਾ ਬਰਨਾਲੇ ਦੀ ਟੀਮ ਹੋਵੇਗੀ ਗਾਗੇਵਾਲ। ਬਹੁਤ ਹੀ ਵਧੀਆ ਮੈਚ ਹੋਣਾ, ਬਹੁਤ ਉੱਚ ਕੋਟੀ ਦੇ ਖਿਡਾਰੀ ਖੇਡਦੇ ਨੇ। ਇਹ ਰਸੂਲਪੁਰ ਦੀ ਧਰਤੀ ਦਾ ਪਾਲ ਇਸ ਸਮੇਂ ਕਬੱਡੀ ਕਰਦਾ ਹੈ ਮੀਨੀਆਂ ਦੀ ਤਰਫੋਂ। ਲਓ, ਬਿਜਲੀ ਬੋਰਡ ਤੇ ਕਰੰਟ ਵਾਂਗੂ ਚੁੰਬੜਦਾ ਹੈ ਕਿ ਉਹਨੇ ਕੱਢੀ ਭਾਈਆਂ ਦੀ ਗਾਲ, ਸੱਸ ਗੋਡਿਆਂ ਥੱਲੇ ਲੈ ਲਈ। ਨੰਬਰ ਜਿਹੜਾ ਜਾਫੀ ਦਾ, ਨੰਬਰ ਜਿਹੜਾ ਮੰਡੀਆਂ ਦਾ। ਸਿੰਘ ਜੀ ਕਿੰਗ ਦੀ ਪੈਂਦੀ ਹੋਈ ਕਬੱਡੀ। ਬਹੁਤ ਹੀ ਵਧੀਆ ਚੱਲ ਰਿਹਾ ਮੈਚ। ਕਹਿੰਦੇ ਨਾ ਕ੍ਰਿਕਟ ਨਾ ਗੋਲਫ, ਸਾਡੀ ਖੇਡ ਕਬੱਡੀ ਹੈ। ਨਾ ਕ੍ਰਿਕਟ ਨਾ ਗੋਲਫ, ਸਾਡੀ ਖੇਡ ਕਬੱਡੀ ਹੈ। ਇੰਗਲੈਂਡ, ਕੈਨੇਡਾ, ਇਟਲੀ ਹਰ ਥਾਂ ਝੰਡੀ ਗੱਡੀ ਹੈ। ਖੇਡ ਗਿਆ ਹਰਜੀਤ ਬਣ ਜਿੰਦ ਜਾਨ ਪੰਜਾਬੀ ਦਾ। ਅਸੀਂ ਵਾਸੀ ਦੇਸ ਪੰਜਾਬ ਦੇ, ਸਾਨੂੰ ਮਾਣ ਪੰਜਾਬੀ ਦਾ। ਖਿੱਚ ਕਿ ਬਾਬਾ ਗੇਰ ਗੱਡੀ ਦਾ ਅੜ ਗਿਆ, ਧੱਕਾ ਲਾਉਣ ਦੀ ਨਸ਼ਾ ਚੜ੍ਹ ਗਿਆ। ਲਓ।